ਥੋੜ੍ਹੀ ਜਿਹੀ ਗੱਲ ਬਜਟ ਦੀ ਜ਼ਰੂਰ ਕਰਾਂਗੇ। ਬਜਟ ਸੀ, ਨਿਰਮਲਾ ਸੀਤਾਰਮਨ ਨੇ ਬਜਟ ਪੇਸ਼ ਕੀਤਾ। ਜੇ ਮੋਟੀ-ਮੋਟੀ ਨਜ਼ਰਸਾਨੀ ਬਜਟ ਤੇ ਕਰਨੀ ਹੋਵੇ ਤਾਂ ਕਹਿੰਦੇ ਜੀ ਮਤਲਬ ਲੋਕ ਲੁਭਾਉਣੇ ਵਾਅਦੇ ਤਾਂ ਨਹੀਂ ਕੀਤੇ, ਪਰ ਵੀਹ ਸੌ ਸੰਤਾਲੀ ਤੱਕ ਦਾ ਵਿਜ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ। ਆਮ ਆਦਮੀ ਨੂੰ ਸਿੱਧੀ ਰਾਹਤ ਇਸ ਬਜਟ 'ਚੋਂ ਕੋਈ ਨਹੀਂ ਮਿਲੀ। ਠੀਕ ਹੈ, ਕਮਾਉਣ ਵਾਲੀਆਂ ਧਿਰਾਂ 'ਚੋਂ ਕਮਾ ਲੈਣਗੀਆਂ, ਖੱਟਣ ਵਾਲੀਆਂ ਧਿਰਾਂ 'ਚੋਂ ਖੱਟ ਲੈਣਗੀਆਂ, ਪਰ ਉਹ ਹੈ ਜਿਨ੍ਹਾਂ ਦੀ ਸਰਕਾਰਾਂ ਤੱਕ ਪਹੁੰਚ ਅਪਰੋਚ ਹੈ। ਸੋ ਬਜਟ ਕਹਿੰਦਾ ਕੀ ਹੈ? ਕਹਿੰਦੇ ਜੀ ਵਿਕਾਸ ਦੇ ਅਸਧਾਰਨ ਸੁਪਨੇ ਦਿਖਾਉਂਦਾ ਬਜਟ। ਮਤਲਬ ਜਿਹੜੇ ਸੁਪਨੇ ਛੇਤੀ ਪੂਰੇ ਹੁੰਦੇ ਨਜ਼ਰ ਨਹੀਂ ਆਉਂਦੇ, ਉਹਨਾਂ ਸੁਪਨਿਆਂ ਨੂੰ ਦੇਖਣ ਲਈ ਕਹਿ ਰਿਹਾ ਕਿ ਵਿਕਾ ਬਜਟ ਕਹਿੰਦਾ ਉਹ ਵਿਕਾਸ ਦੇ ਸੁਪਨੇ ਦੇਖੋ ਤੁਸੀਂ। ਨਾ ਟੈਕਸ ਸਲਾਬ 'ਚ ਕੋਈ ਬਦਲਾਅ ਹੈ, ਨਾ ਟੈਕਸ 'ਚ ਕਿਸੇ ਤਰ੍ਹਾਂ ਦੀ ਰਿਆਇਤ ਹੈ। ਆਮ ਆਦਮੀ, ਨੌਕਰੀ ਪੇਸ਼ੇ ਵਾਲਾ ਆਦਮੀ, ਇੱਕ ਨੰਬਰ ਦੇ ਵਿੱਚ ਤਨਖਾਹ ਲੈਣ ਵਾਲਾ ਆਦਮੀ ਸਭ ਤੋਂ ਪਹਿਲਾਂ ਇਹੀ ਚੀਜ਼ ਦੇਖਦਾ ਕਿ ਮੈਨੂੰ ਟੈਕਸ 'ਚ ਕੋਈ ਛੂਟ ਹੈ ਕਿ ਇਨਕਮ ਟੈਕਸ 'ਚ ਕਿ ਨਹੀਂ। ਉੱਥੇ ਕੋਈ ਰਾਹਤ ਨਹੀਂ, ਕਿਉਂਕਿ ਉਹਦਾ ਪੈਸਾ ਇੱਕ ਨੰਬਰ 'ਚ ਹੀ ਖਾਤਿਆਂ 'ਚ ਆ ਰਿਹਾ, ਉਸ ਦੇ ਕੋਲ ਉਸੇ 'ਚੋਂ ਬਚਾਉਣ ਦੀ ਤੇ ਵੀ ਕਵਾਇਦ ਹੈ। ਠੀਕ ਹੈ ਜੀ, ਕਹਿੰਦੇ ਪਹਿਲਾਂ ਛੂਟ ਛਾਟ ਹੋ ਲਈ, ਹੁਣ ਕੁਛ ਨਹੀਂ, ਇਸ ਵਾਰ ਕੋਈ ਉਹਦੇ ਵਿੱਚ ਬਦਲਾਅ ਨਹੀਂ। ਵੀਹ ਸੌ ਤੀਹ ਤੱਕ ਕਹਿੰਦੇ ਜੀ ਵੀਹ ਲੱਖ ਪੇਸ਼ੇਵਰ ਲੋਕਾਂ ਦੇ ਲਈ ਰੋਡ ਮੈਪ ਤਿਆਰ ਕਰ ਲਿਆ। ਮਤਲਬ ਰੁਜ਼ਗਾਰ ਦਿਆਂਗੇ ਜਿਹੜੇ ਕਿਸੇ ਤਕਨੀਕ ਦੇ ਮਾਹਰ ਹੋਣਗੇ, ਪੇਸ਼ੇਵਰ ਹੋਣਗੇ, ਵੀਹ ਲੱਖ ਨੂੰ ਦਿਆਂਗੇ। ਇਹ ਮਾਡਲ ਹੈਗਾ ਵੀਹ ਸੌ ਤੀਹ ਲਈ। ਅਸੀਂ ਅੱਜ ਅਜੇ ਵੀਹ ਸੌ ਛੱਬੀ ਦੀ ਮਤਲਬ ਫਰਵਰੀ ਦੀ ਇੱਕ ਤਰੀਕ ਨੂੰ ਗੱਲ ਕਰ ਰਹੇ ਹਾਂ, ਸਾਲ ਚੜ੍ਹਿਆ ਅਜੇ। ਵੀਹ ਸੌ ਤੀਹ ਤੱਕ ਵੀਹ ਲੱਖ ਪੇਸ਼ੇਵਰ ਨੂੰ, ਇਹ ਭੁੱਲ ਗਈਆਂ ਗੱਲਾਂ ਕਰੋੜਾਂ ਦੇ ਵਿੱਚ ਰੁਜ਼ਗਾਰ ਵਾਲੀਆਂ ਗੱਲਾਂ ਗੁੱਲਾਂ, ਉਹ ਗਿਆ ਬਾਅਦ। ਉਦਯੋਗ ਡਾਟਾ ਕੰਪਨੀਆਂ ਨੂੰ ਵੀਹ ਸੌ ਸੰਤਾਲੀ ਤੱਕ ਟੈਕਸ ਆਈਲੈਂਡ ਨਿਵੇਸ਼ ਵਧੂਗਾ ਜੀ, ਵੀਹ ਸੌ ਸੰਤਾਲੀ ਦੀਆਂ ਗੱਲਾਂ। ਮਤਲਬ ਤਾਂ ਹੀ ਮੈਂ ਕਹਿੰਦੇ ਆ ਕਿ ਇਹ ਉਹ ਸੁਪਨੇ ਨੇ ਜਿਹੜੇ ਚਲੋ ਅਮਰੀਕੀ ਟੈਰਿਫ ਦੇ ਮੁਕਾਬਲੇ ਕਹਿੰਦੇ ਟ੍ਰੇਡ ਡੀਲ ਲਈ ਸੈਟਅਪ ਤਿਆਰ ਕੀਤਾ ਜਾ ਰਿਹਾ। ਪਿਛਲੇ ਦਿਨੀ ਆਪਾਂ ਉਹ ਇੱਕ ਜਿਹੜੀ ਯੂਰਪ ਨਾਲ ਹੋਈ ਹੈ ਉਹਦੀ ਆਪਾਂ ਯੂਰਪ ਯੂਨੀਅਨ ਵਾਲੀਆਂ ਉਹਦਾ ਵੀ ਹਵਾਲਾ ਦਿੱਤਾ। ਸੋ ਇਸ ਲਈ ਕਹਿੰਦੇ ਜੀ ਟੂਰਿਜ਼ਮ ਤੋਂ ਲੈ ਕੇ ਐਜੂਕੇਸ਼ਨ ਤੱਕ ਜੋ ਕੁਝ ਵੀ ਹੈ ਜੀ ਉਹ ਬੜਾ ਯੋਜਨਾਬੱਧ ਤਰੀਕੇ ਨਾਲ ਐਲਾਨ ਕਰਤਾ। ਮਿਲਦਾ ਕੀ ਹੈ ਇਹ ਸਭ ਤੋਂ ਅਹਿਮ ਹੈ। ਸੋ ਛੋਟੇ ਦੁਕਾਨਦਾਰਾਂ ਦੇ ਲਈ ਗਲੋਬਲ ਪਹੁੰਚ ਹੋਊਗੀ ਜੀ, ਕਹਿੰਦੇ ਹੈਂ ਸ਼ੇਅਰ ਬਾਈਬੈਕ ਇਨਕਮ ਦੇ ਨਿਯਮ ਬਦਲੇ ਜਾਣਗੇ ਜੀ। ਡੇਢ ਲੱਖ ਹੈ ਨਾ ਕੇਅਰ ਗਿਵਰਸ ਨੂੰ ਟ੍ਰੇਨਿੰਗ ਦਿੱਤੀ ਜਾਊਗੀ ਜੀ। ਦਸ ਹਜ਼ਾਰ ਟੂਰਿਸਟ ਗਾਈਡ ਤਿਆਰ ਕੀਤੇ ਜਾਣਗੇ, ਰੁਜ਼ਗਾਰ ਮਿਲ ਜੂਗਾ ਜੀ। ਕਹਿੰਦੇ ਕਾਰਪੋਰੇਟ ਮਿੱਤਰ ਛੋਟੇ ਉਦਯੋਗਾਂ ਨੂੰ ਸਹਾਰਾ ਦੇਣਗੇ ਜੀ। ਇਹ ਨਵੇਂ ਹੈ ਨਾ ਸਕੂਲਾਂ ਕਾਲਜਾਂ ਨੂੰ ਕੰਟਰੇ ਕੰਟੈਂਟ ਕ੍ਰੀਏਟਰ ਬਣਾਇਆ ਜਾਊਗਾ ਜੀ, ਮਤਲਬ ਹੈ ਨਾ ਲੈਬ ਹੋਣਗੇ ਉਹਦੇ ਵਿੱਚ। ਕਹਿੰਦੇ ਪਹਿਲੀ ਵਾਰ ਸਿਹਤ ਬਜਟ 'ਚ ਇੱਕ ਲੱਖ ਕਰੋੜ ਤੇ ਪਾਰ ਗਿਆ। ਪਹਿਲੀ ਵਾਰ ਹੋਇਆ ਇਹ ਪਹਿਲ ਕਦਮੀ ਹੈ ਕਿ ਪਹਿਲੀ ਵਾਰ ਸਿਹਤ ਬਜਟ ਆ ਜਿਹੜਾ ਇੱਕ ਲੱਖ ਕਰੋੜ ਦੇ ਪਾਰ ਗਿਆ। ਤੇ ਇਸੇ ਤਰ੍ਹਾਂ ਟੀ ਡੀ ਐਸ ਨਹੀਂ ਕੱਟੇਗਾ ਕਹਿੰਦੇ, ਮੋਟਰ ਦੁਰਘਟਨਾ ਕਲੇਮ ਹੈ ਜਿਹੜਾ, ਮਤਲਬ ਸੜਕੀ ਹੈ ਨਾ, ਉਹਦੇ ਉੱਤੇ ਮਿਲਣ ਵਾਲੇ ਵਿਆਜ ਦੇ ਉੱਤੇ ਹੁਣ ਟੈਕਸ ਫ੍ਰੀ ਹੋਏਗਾ। ਫਿਰ ਇਸ ਤਰ੍ਹਾਂ ਮੈਡੀਕਲ ਆਯੁਰਵੇਦ ਦੇ ਵਿੱਚ ਤਿੰਨ ਤਿੰਨ ਏਮਜ਼ ਏਮਜ਼ ਨਵੇਂ ਖੋਲਾਂਗੇ ਕਹਿੰਦੇ, ਸਾਰੇ ਜ਼ਿਲ੍ਹੇ ਹਸਪਤਾਲਾਂ ਦੇ ਟਰਾਮਾ ਸੈਂਟਰ ਹੋਣਗੇ। ਟਰਾਂਸਪੋਰਟ, ਦੇਸ਼ ਦੇ ਵਿੱਚ ਕਹਿੰਦੇ ਹਾਈ ਸਪੀਡ ਰੇਲ ਕੋਰੀਡੋਰ ਤੇ ਵੀਹ ਨਵੀਆਂ ਜਲ ਮਾਰਗ ਬਣਨਗੇ ਜੀ, ਹੈ ਨਾ। ਤੇ ਗੋਲਡ ਬੌਂਡ ਸਟਾਕ ਐਕਸਚੇਂਜ ਤੋਂ ਖਰੀਦੇ ਜੀ ਤੇ ਟੈਕਸ ਛੂਟ ਖਤਮ ਹੋਊਗੀ ਕਹਿੰਦੇ ਜੀ। ਹੈਂ, ਦੇਸ਼ ਦੇ ਵਿੱਚ ਵੀਹ ਲੱਖ ਤੱਕ ਦੀ ਚਲ ਸੰਪਤੀ ਲੁਕੋਈ ਤਾਂ ਨਹੀਂ ਜਾਣਾ ਪਵੇਗਾ ਜੀ। ਆ ਆ ਕਮਾਲ ਦੀ ਖਬਰ ਆ ਵੀ ਅੱਜ, ਹੈ ਨਾ, ਇਸ ਦੇ ਉੱਤੇ ਗੱਲ ਹੋਣੀ ਬਣਦੀ ਹੈ। ਸੋ ਕੁੱਲ ਮਿਲਾ ਕੇ ਸਤਾਰਾਂ ਤਰ੍ਹਾਂ ਦੀਆਂ ਕੈਂਸਰ ਦੀਆਂ ਦਵਾਈਆਂ, ਚਮੜੇ ਦੇ ਜੁੱਤੇ, ਕੱਪੜਿਆਂ ਦੇ ਉੱਤੇ ਕਹਿੰਦੇ ਜੀ ਖਰਚ ਘਟੂਗਾ, ਸਸਤਾ ਹੋ ਜਾਣਗੀਆਂ ਕੁਝ ਚੀਜ਼ਾਂ। ਕਿੰਨੀਆਂ ਕੁ ਹੁੰਦੀਆਂ ਇਹ ਸਾਰਿਆਂ ਨੂੰ ਪਤਾ ਹੁੰਦਾ। ਸਮਾਰਟਫੋਨ, ਟੈਬਲੇਟ, ਚਮੜੇ ਦਾ ਸਮਾਨ, ਸੋਲਰ ਪੈਨਲ ਹੈ ਤੇ ਦਵਾਈਆਂ ਕੁਝ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਕੁਝ ਕਹਿੰਦੇ ਜੀ, ਹੈ ਨਾ, ਉਹ ਸਸਤਾ ਹੋ ਜਾਊਗਾ। ਤੇ ਜਿਹੜਾ ਇਸੇ ਤਰ੍ਹਾਂ ਮਤਲਬ ਕਿ ਜਿਹੜੀ ਮਹਿੰਗੀਆਂ ਹੋਣਗੀਆਂ, ਵੱਡੇ ਬੌਂਡ ਬ੍ਰਾਂਡਸ ਦੇ ਲੈਪਟਾਪ, ਹੈ ਨਾ ਜੀ, ਕਈ ਵੈਂਡਿੰਗ ਮਸ਼ੀਨਾਂ, ਫਿਲਮ ਨਿਰਮਾਣ ਦੇ ਕੈਮਰੇ ਹੈਂ, ਖੇਤੀ ਵਾਲੇ ਹੈਂ ਅਤੇ ਖੇਤੀ ਨਾਲ ਸੰਬੰਧਿਤ ਕੁਝ ਚੀਜ਼ਾਂ ਹੈਂ, ਅਤੇ ਇਸੇ ਤਰ੍ਹਾਂ ਕਸਟਮ ਡਿਊਟੀ ਵਗੈਰਾ, ਇਹ ਚੀਜ਼ਾਂ ਕੁਝ ਮਹਿੰਗੀਆਂ ਹੋਣਗੀਆਂ। ਸੋ ਇਹ ਵੀ ਇੱਕ ਅਹਿਮ ਪਹਿਲੂ ਹੈ। ਪਰ ਜਿਹੜਾ ਸਵਾਲ ਵੱਡਾ ਆਪਾਂ ਅੱਜ ਚਰਚਾ ਕਰਨਾ ਚਾਹੁੰਦੇ ਹਾਂ, ਉਹ ਮੈਨੂੰ ਲੱਗਦਾ ਕਿ ਇਹ ਜ਼ਰੂਰ ਗੱਲ ਤੇ ਨਜ਼ਰਸਾਨੀ ਹੋਣੀ ਬਣਦੀ ਹੈ। ਯਾਦ ਹੋਣਾ ਤੁਹਾਨੂੰ ਸਾਰਿਆਂ ਨੂੰ ਕਿ ਬਲੈਕ ਮਨੀ ਵਿਦੇਸ਼ ਚੋਂ ਲਿਆਉਣ ਦਾ ਦਮ ਭਰਿਆ ਗਿਆ, ਕਿ ਵਿਦੇਸ਼ਾਂ ਦੇ ਖਾਤਿਆਂ 'ਚ, ਸਵਿਸ ਖਾਤਿਆਂ ਤੱਕ ਕੈਪਟਨ ਅਮਰਿੰਦਰ ਘਿਰਦੇ ਰਹੇ, ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਇਹਨਾਂ ਦੇ ਖਾਤੇ ਚੱਲਦੇ ਆ ਜੀ, ਵਿਦੇਸ਼ਾਂ 'ਚ ਪੈਸਾ ਜੋੜਿਆ ਜੀ, ਉਹ ਬਲੈਕ ਮਨੀ ਵਾਪਸ ਆਊਗੀ, ਇੱਕ ਵਾਰ ਮੋਦੀ ਦੀ ਸਰਕਾਰ ਬਣਾ ਦਿਓ, ਇਹ ਦਾਅਵਾ ਕੀਤਾ ਗਿਆ। ਫਿਰ ਨੋਟਬੰਦੀ ਦੇ ਨਾਲ ਵੀ ਦਮ ਭਰਿਆ ਕਿ ਜੀ ਬਲੈਕ ਮਨੀ ਖਤਮ ਹੋ ਜਾਣੀ ਹੈ। ਪਰ ਜੇ ਹੁਣ ਤੁਸੀਂ ਬਲੈਕ ਮਨੀ ਵਿਦੇਸ਼ਾਂ 'ਚ ਲੁਕੋਈ ਆ ਤਾਂ ਜੇਲ੍ਹ ਨਹੀਂ ਜਾਓਗੇ। ਕਮਾਲ ਆ ਬਈ, ਬਲੈਕ ਮਨੀ ਵਾਲਿਆਂ ਨੂੰ ਰਾਹਤ ਹੈ, ਵਿਦੇਸ਼ਾਂ ਵਿੱਚ ਜਾਇਦਾਦ ਲੁਕਾਉਣ ਤੇ ਮੁਕੱਦਮਾ ਨਹੀਂ। ਇਹ ਖਬਰ ਹੈ ਜਨਾਬ, ਇਹ ਬਜਟ ਦੀ ਤਜਵੀਜ਼ ਦੇ ਹਵਾਲੇ ਨਾਲ ਖਬਰ ਹੈ। ਛੋਟੇ ਟੈਕਸ ਦੇਣ ਵਾਲਿਆਂ ਦੇ ਲਈ ਕਹਿੰਦੇ ਯੋਜਨਾ ਬਣਾਈ ਹੈ। ਕਮਾਲ ਹੈ ਵੀ ਕਿਹੜੇ ਛੋਟੇ ਟੈਕਸ ਦੇਣ ਵਾਲਿਆਂ ਲਈ ਇਹ ਯੋਜਨਾ ਹੈ।
ਮਤਲਬ ਆਮਦਨ ਦੇ ਮਾਮਲੇ, ਜਾਇਦਾਦ ਮਾਮਲੇ 'ਚ ਦੋਨਾਂ ਦੀ ਜਾਣਕਾਰੀ ਨਹੀਂ ਦਿੱਤੀ ਤਾਂ ਸੱਠ ਪਰਸੈਂਟ ਟੈਕਸ, ਪਰ ਬਲੈਕ ਮਨੀ 'ਚ ਰਾਹਤ ਹੈ, ਵਿਦੇਸ਼ ਦੇ ਵਿੱਚ ਜਾਇਦਾਦ ਲੁਕਾਉਣ ਤੇ ਕੋਈ ਮੁਕੱਦਮਾ ਨਹੀਂ। ਬਜਟ ਵਿੱਚ ਕਹਿੰਦੇ ਬਲੈਕ ਮਨੀ ਜਾਣੀ ਕਿ ਅਣਐਲਾਨੀ ਵਿਦੇਸ਼ੀ ਇਨਕਮ ਤੇ ਜਾਇਦਾਦ ਨਾਲ ਜੁੜੇ ਨਿਯਮਾਂ ਦੇ ਵਿੱਚ ਉਹਨੂੰ ਹੋਰ ਸਰਲ ਬਣਾਇਆ ਗਿਆ। ਛੋਟੇ ਟੈਕਸ ਪੇ ਦੇਣ ਵਾਲਿਆਂ ਨੂੰ ਰਾਹਤ ਦਿੱਤੀ ਗਈ ਹੈ। ਜਦੋਂ ਆਮਦਨ ਜਾਂ ਜਾਇਦਾਦ ਦੀ ਜਾਣਕਾਰੀ ਬਿਲਕੁਲ ਨਹੀਂ ਦਿੱਤੀ ਹੋਏਗੀ ਤਾਂ ਇਸ ਦੀ ਹੱਦ ਇੱਕ ਕਰੋੜ ਤੱਕ ਦੀ ਅਣਐਲਾਨੀ ਇਨਕਮ ਜਾਂ ਜਾਇਦਾਦ ਤੇ ਹੈ। ਇਸ ਜਾਇਦਾਦ ਦੀ ਫੇਅਰ ਮਾਰਕੀਟ ਵੈਲਿਊ ਜਾਂ ਅਣਐਲਾਨੀ ਆਮਦਨ ਦੇ ਉੱਤੇ ਤੀਹ ਪਰਸੈਂਟ ਟੈਕਸ ਜਾਂ ਜੁਰਮਾਨੇ ਦੇ ਬਦਲੇ ਤੀਹ ਪਰਸੈਂਟ ਵਾਧੂ ਟੈਕਸ, ਕੁੱਲ ਸੱਠ ਫੀਸਦੀ ਦੇਣਾ ਹੋਏਗਾ। ਜਦੋਂ ਟੈਕਸ ਚੁਕਾ ਦਿੱਤਾ ਤਾਂ ਜਾਇਦਾਦ ਦੀ ਜਾਣਕਾਰੀ ਫਾਰਮ ਦੇ ਵਿੱਚ ਨਹੀਂ ਭਰੀ, ਇਸ ਦੀ ਸੀਮਾ ਪੰਜ ਕਰੋੜ ਤੱਕ ਚੱਲਦੀ ਹੈ। ਪੰਜ ਕਰੋੜ ਤੱਕ ਕੋਈ ਮਸਲਾ ਨਹੀਂ, ਬਿਲਕੁਲ। ਇਸ ਵਿੱਚ ਕੇਵਲ ਇੱਕ ਲੱਖ ਦੀ ਫੀਸ ਹੀ ਦੇਣੀ ਹੋਏਗੀ। ਜੁਰਮਾਨਾ ਤੇ ਕਾਨੂੰਨੀ ਕਾਰਵਾਈ ਤੋਂ ਰਾਹਤ। ਜੇਕਰ ਕਿਸੇ ਵਿਅਕਤੀ ਦੇ ਕੋਲ ਵਿਦੇਸ਼ੀ ਜਾਇਦਾਦ, ਚੱਲ ਅਚਲ ਜਾਇਦਾਦ ਜਿਹਦੀ ਵੀ ਹੈ, ਬੈਂਕ ਬੈਲੈਂਸ, ਸ਼ੇਅਰ ਨੂੰ ਸ਼ੇਅਰਾਂ ਨੂੰ ਛੱਡ ਕੇ, ਤੇ ਉਹਦੀ ਕੀਮਤ ਵੀਹ ਲੱਖ ਤੋਂ ਘੱਟ ਹੈ ਤੇ ਜਾਣਕਾਰੀ ਨਾ ਦੇਣ ਤੇ ਜੁਰਮਾਨਾ ਨਹੀਂ ਲੱਗੇਗਾ। ਅਪਰਾਧਿਕ ਕੇਸ ਵੀ ਦਰਜ ਨਹੀਂ ਹੋਵੇਗਾ। ਯੋਜਨਾ ਇੱਕ ਅਕਤੂਬਰ ਵੀਹ ਸੌ ਚੌਵੀ ਤੋਂ ਪ੍ਰਭਾਵੀ ਮੰਨੀ ਜਾਏਗੀ। ਪਿਛਲੇ ਸਾਲ ਅਕਤੂਬਰ ਤੋਂ ਲਾਗੂ ਹੈ। ਮਤਲਬ ਜੇ ਅੱਜ ਟੈਕਸ ਦੀ ਛੂਟ ਐਲਾਨ ਦੇਣ ਤਾਂ ਉਹ ਅਗਲੇ ਸਾਲ ਤੋਂ ਲਾਗੂ ਹੁੰਦੀ ਹੈ, ਤੁਰੰਤ ਲਾਗੂ ਨਹੀਂ ਹੁੰਦੀ, ਮਤਲਬ ਹੈ ਨਾ, ਉਹ ਇਸ ਤਰੀਕੇ ਕਾਰਨ ਨਾਲ ਹੁੰਦੀ ਹੈ। ਪਰ ਆਹ ਜਿਹੜੀ ਛੂਟ ਹੈ ਇਹ ਪਿਛਲੇ ਅਕਤੂਬਰ ਤੋਂ ਲਾਗੂ ਹੋ ਗਈ, ਅਕਤੂਬਰ ਵੀਹ ਸੌ ਚੌਵੀ ਤੋਂ। ਸੋ ਇਸ ਲਈ ਇਹਦੀ ਚਰਚਾ ਖੂਬ ਹੋ ਰਹੀ ਹੈ ਕਿ ਇਹ ਤਰੀਕਾ ਕਾਰ ਤਾਂ ਕਮਾਲ। ਹਾਂ ਜੀ, ਰਾਮ ਜੀ ਲਈ ਜੀ ਕਹਿੰਦੇ ਅਸੀਂ ਪਚਾਨਵੇਂ ਹਜ਼ਾਰ ਕਰੋੜ ਅਲਾਟ ਕਰਤੇ ਇਸ ਬਜਟ ਦੇ ਵਿੱਚ ਹੈਂ। ਪਰ ਜਦੋਂ ਕਿ ਮੈਂ ਦੇਖ ਰਿਹਾ ਸੀ ਕਿ ਕੇਂਦਰੀ ਬਜਟ 'ਚ ਪੰਜਾਬ ਦਾ ਹੱਥ ਖਾਲੀ ਰਿਹਾ। ਬਿਲਕੁਲ ਜੀ, ਕੇਂਦਰ ਨੇ ਸੂਬੇ ਦੇ ਲਈ ਕੋਈ ਵਿਸ਼ੇਸ਼ ਪੈਕੇਜ ਨਹੀਂ ਐਲਾਨਿਆ, ਮੰਗ ਨਕਾਰ ਦਿੱਤੀ ਆ, ਮੰਗ ਕੀਤੀ ਗਈ ਸੀ। ਬਜਟ ਕਿਸਾਨ ਵਿਰੋਧੀ ਕਰਾਰ ਦਿੱਤਾ ਗਿਆ ਸਰਕਾਰ ਵੱਲੋਂ ਵੀ, ਵਿਰੋਧੀ ਦਲਾਂ ਵੱਲੋਂ ਵੀ। ਮੈਂ ਦੇਖ ਰਿਹਾ ਸੀ ਹਰਪਾਲ ਚੀਮਾ ਤੋਂ ਲੈ ਕੇ ਸਮੁੱਚੀ ਕੈਬਨਿਟ ਇਸ ਗੱਲ ਨੂੰ ਕਹਿ ਰਹੀ ਹੈ ਕਿ ਬਜਟ ਪੰਜਾਬ ਦੇ ਹਿੱਤਕਾਰੀ ਨਹੀਂ ਹੈ। ਮੈਂ ਇਸੇ ਤਰੀਕੇ ਨਾਲ ਦੇਖ ਰਿਹਾ ਸੀਗਾ ਵਿਰੋਧੀ ਦਲਾਂ ਦੇ ਲੀਡਰਾਂ ਦੇ ਬਿਆਨ, ਉਹ ਕਹਿੰਦੇ ਨਹੀਂ, ਸਿਆਸੀ ਧਿਰਾਂ ਵੱਲੋਂ, ਪੰਜਾਬ ਦੇ ਵੱਲੋਂ ਸਮੁੱਚੇ ਤੌਰ ਤੇ ਇਸ ਬਜਟ ਨੂੰ ਨਿਰਾਸ਼ਾਜਨਕ ਕਰਾਰ ਦਿੱਤਾ ਗਿਆ, ਪੰਜਾਬ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਿਹਾ। ਕਹਿੰਦੇ ਬਜਟ ਬਜਟ ਵਿੱਚ ਪੰਜਾਬ ਦਾ ਕੋਈ ਫਿਕਰ ਨਜ਼ਰ ਨਹੀਂ ਆਇਆ, ਪੰਜਾਬ ਦਾ ਕੋਈ ਜ਼ਿਕਰ ਨਜ਼ਰ ਨਹੀਂ ਆਇਆ, ਪੰਜਾਬ ਦੇ ਲਈ ਕੋਈ ਐਲਾਨ ਨਜ਼ਰ ਨਹੀਂ ਆਇਆ, ਔਰ ਉਹ ਵੀ ਉਸ ਸਮੇਂ ਜਦੋਂ ਪ੍ਰਧਾਨ ਮੰਤਰੀ ਉਸੇ ਦਿਨ ਪੰਜਾਬ ਆਉਣਾ ਹੋਵੇ। ਇਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ, ਵਿਰੋਧੀ ਧਿਰ ਦੀ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਹੈਂ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ, ਦਲਜੀਤ ਸਿੰਘ ਚੀਮਾ, ਇਸੇ ਤਰ੍ਹਾਂ ਪ੍ਰੇਮ ਸਿੰਘ ਚੰਦੂਮਾਜਰਾ ਪੁਨਰ ਸੁਰਜੀਤ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਤੇ ਆਮ ਆਦਮੀ ਪਾਰਟੀ ਵੱਲੋਂ ਹਰਪਾਲ ਚੀਮਾ ਤੇ ਮੁੱਖ ਮੰਤਰੀ ਤੋਂ ਲੈ ਕੇ ਹੋਰ ਲੀਡਰ, ਇਹਨਾਂ ਸਾਰਿਆਂ ਨੇ ਕੁੱਲ ਮਿਲਾ ਕੇ ਇੱਕੋ ਸੁਰ ਦੇ ਵਿੱਚ ਇਸ ਬਜਟ ਨੂੰ ਪੰਜਾਬ ਵਿਰੋਧੀ ਕਰਾਰ ਦਿੱਤਾ। ਕਿਸਾਨ ਜਥੇਬੰਦੀਆਂ ਦੀ ਇੱਕ ਸੁਰ ਚ ਰਾਏ ਹੈ ਕਿ ਪੰਜਾਬ ਦੀ ਕਿਸਾਨੀ ਦੀ, ਮਜ਼ਦੂਰਾਂ ਦੀ ਬਾਂਹ ਨਹੀਂ ਫੜੀ ਗਈ। ਹਾਂ, ਭਾਜਪਾਈ ਲੀਡਰ ਸੁਨੀਲ ਜਾਖੜ, ਪ੍ਰਨੀਤ ਕੌਰ ਕਹਿੰਦੇ ਜੀ ਬਿਨਾਂ ਕਾਰਨੇ ਨਿੰਦੀ ਜਾਂਦੇ ਨੇ, ਤਾਂ ਬਹੁਤ ਵਧੀਆ ਬਜਟ ਹੈ, ਵਿਕਸਿਤ ਰਾਸ਼ਟਰ ਦਾ ਕਹਿੰਦੇ ਜੀ ਮੀਲ ਪੱਥਰ ਸਾਬਤ ਹੋਊਗਾ। ਪਰ ਸਵਾਲ ਆਇਆ ਜੀ ਜਥੇਬੰਦੀਆਂ ਵੱਲੋਂ ਵੀ ਕਿ ਘੱਟੋ ਘੱਟ ਹੜ੍ਹ ਹੜ੍ਹ ਵਾਲੇ ਮਾਮਲੇ 'ਚ ਕੋਈ ਪੰਜਾਬ ਦੀ ਬਾਂਹ ਫੜ ਲੈਂਦੇ। ਕੇਂਦਰ ਸਰਕਾਰ ਨੇ ਹੜ੍ਹ ਪੀੜਤ ਖੇਤਰ ਦੀ ਵੀ ਬਾਂਹ ਨਹੀਂ ਫੜੀ, ਕਿਸਾਨਾਂ ਦੀ ਬਾਂਹ ਵੀ ਨਹੀਂ ਫੜਨੀ, ਹੈ ਨਾ, ਕੋਈ ਯੋਜਨਾ ਨਹੀਂ। ਇੱਥੋਂ ਤੱਕ ਕਿ ਆਰਥਿਕ ਤੌਰ ਦੇ ਉੱਤੇ ਵਿਦਵਾਨ ਨੇ ਜਿਹੜੇ, ਅਰਥ ਸ਼ਾਸਤਰੀ ਨੇ ਸਾਡੇ ਜਿਹੜੇ, ਉਹਨਾਂ ਨੇ ਵੀ ਇਸ ਬਜਟ ਨੂੰ ਦਿਸ਼ਾਹੀਨ ਤੇ ਕਾਰਪੋਰੇਟ ਪੱਖੀ ਕਰਾਰ ਦਿੱਤਾ। ਮੈਂ ਦੇਖ ਰਿਹਾ ਸੀਗਾ ਬਲਵਿੰਦਰ ਟਿਵਾਣਾ ਜੀ ਹੋਰੀ, ਮੈਂ ਦੇਖ ਰਿਹਾ ਸੀਗਾ ਘੁੰਮਣ ਸਾਹਿਬ, ਹੈ ਨਾ, ਮੈਂ ਦੇਖ ਰਿਹਾ ਸੀਗਾ ਪੰਗੂ ਸਾਹਿਬ, ਹੈ ਜੀਵਨਜੋਤ ਕੌਰ, ਇਹਨਾਂ ਸਾਰਿਆਂ ਨੇ ਵੀ, ਮਤਲਬ ਜਿੰਨੇ ਵੀ ਸਾਡੇ ਵਿਦਵਾਨ ਨੇ ਉਹਨਾਂ ਸਾਰਿਆਂ ਨੇ ਵੀ, ਰਣਜੀਤ ਸਿੰਘ ਘੁੰਮਣ ਹੋਰਾਂ ਨੇ ਵੀ, ਇਸੇ ਤਰ੍ਹਾਂ ਪ੍ਰੋਫੈਸਰ ਕੇਹਰ ਸਿੰਘ, ਹੈ ਨਾ, ਕੇਸਰ ਸਿੰਘ ਪੰਗੂ ਹੋਰਾਂ ਨੇ ਵੀ ਤੇ ਬਲਵਿੰਦਰ ਟਿਵਾਣਾ ਤੇ ਜੀਵਨਜੋਤ ਕੌਰ ਸਣੇ ਹੋਰ ਆਰਥਿਕ ਮਾਹਿਰਾਂ ਨੇ ਵੀ ਕਿਹਾ ਕਿ ਜੀ ਇਹ ਬਜਟ ਅਰਥਹੀਣ ਹੈ, ਪੰਜਾਬ ਹਿਤਕਾਰੀ ਨਹੀਂ ਹੈ, ਸੂਬਾ ਹਿਤਕਾਰੀ ਨਹੀਂ ਹੈ, ਲੋਕ ਹਿਤਕਾਰੀ ਨਹੀਂ ਹੈ, ਆਰਥਿਕ ਤੌਰ ਤੇ ਮਜ਼ਬੂਤੀ ਪ੍ਰਦਾਨ ਨਹੀਂ ਕਰਦਾ, ਜੇ ਕਰਦਾ ਤਾਂ ਕਾਰਪੋਰੇਟ ਘਰਾਣਿਆਂ ਨੂੰ ਕਰਦਾ, ਜੇ ਸਹਾਈ ਹੈ ਤਾਂ ਕਾਰਪੋਰੇਟ ਘਰਾਣਿਆਂ ਦਾ। ਇਸ ਲਈ ਪੰਜਾਬ ਦੇ ਹਵਾਲੇ ਨਾਲ ਵੀ ਤੇ ਇਸ ਹਵਾਲੇ ਨਾਲ ਵੀ, ਪਰ ਸਰਕਾਰ ਕਹਿੰਦੀ ਵਾਹ ਵਾਹ ਹੈ, ਕੇਂਦਰ ਕਹਿੰਦਾ ਵਾਹ ਵਾਹ ਹੈ, ਪੰਜਾਬ ਕਹਿੰਦਾ ਕੁਝ ਨਹੀਂ ਪਿਆ ਪੱਲੇ। ਬਹੁਤ ਬਹੁਤ ਸ਼ੁਕਰੀਆ।